ਸੈਨੇਟ ਚੋਣਾਂ ਵਾਲੇ ਮਾਮਲੇ ਦੇ ਵਿੱਚ, ਪੰਜਾਬ ਯੂਨੀਵਰਸਿਟੀ ਵਾਲੇ ਮਾਮਲੇ ਦੇ ਵਿੱਚ, ਉੱਥੇ ਬਈ ਕਹਿ ਰਹੇ ਨੇ ਕਿ ਇੱਕ ਤਰੀਕ 25 ਨਵੰਬਰ, ਉਹ ਤਰੀਕ ਮਿੱਥ ਕੇ ਦੇਤੀ ਹੈ ਵੀ ਉਦੋਂ ਤੱਕ ਜਾਂ ਤੇ ਸੈਨੇਟ ਦੀਆਂ ਚੋਣਾਂ ਕਰਾ ਦਿਓ ਤੇ ਨਹੀਂ ਫਿਰ 26 ਦੀ ਜਿਹੜੀ 26 ਦਾ ਦਿਨ ਜਿਹੜਾ ਉਹ ਸਾਡਾ, ਹਾਂ, 26 ਦੀ ਸਵੇਰ, 26 ਦਾ ਦਿਨ ਸਾਡਾ।
26 ਦੀ ਸਵੇਰ। ਆ ਦੇਖੋ, ਜਿਹੜਾ ਇਹ ਪੀਯੂ ਦਾ ਸੰਘਰਸ਼ ਹੈ, ਇਹ ਹੁਣ ਇਦਾਂ ਆ ਕਿ ਇਹਨਾਂ ਨੇ ਜੋ ਅਗਾਂਹ ਦਾ ਸੋਚਿਆ ਮੋਰਚੇ ਨੇ ਕਿ ਬਈ ਅਸੀਂ ਕੈਂਪਸ ਬੰਦ ਕਰ ਦੇਵਾਂਗੇ।
ਹੂੰ
ਇਸ ਤੋਂ ਇਲਾਵਾ ਇਹ ਵੀ ਸੋਚਿਆ ਜਾ ਰਿਹਾ ਕਿ ਭਾਜਪਾ ਦੇ ਦਫ਼ਤਰਾਂ ਦਾ ਘਿਰਾਓ ਕਰਾਈਏ।
ਜੀ।
ਉਹ ਘਿਰਾਓ ਜੇ ਹੁਣ ਸਟਾਰਟ ਹੋ ਗਿਆ ਤੇ ਉਹ ਵੀ ਤੇ ਬੜੀ ਮੁਸ਼ਕਲ ਹੈ ਨਾ ਕਿ ਜਿਹੜਾ ਮੋਰਚਾ ਹੈ ਉਹ ਫਿਰ ਕੈਂਪਸ ਚੋਂ ਬਾਹਰ ਨਿਕਲੇਗਾ।
ਹੂੰ
ਇਹ ਵੀ ਮੇਰੇ ਖਿਆਲ ਦੇ ਨਾਲ ਕੋਈ ਸੁਖਦ ਸਮਾਚਾਰ ਨਹੀਂ ਹੋਏਗਾ ਕਿ ਸਾਡੇ ਬੱਚੇ ਪੜ੍ਹਾਈ ਦੀ ਥਾਂ ਤੇ ਕੈਂਪਸ ਬੰਦ ਕਰਨ, ਕਰਵਾਉਣ ਜਾਂ ਬਾਹਰ ਧਰਨਾ ਲਾਉਣ, ਠੀਕ ਨਹੀਂ।
ਜੀ
ਉੱਤੋਂ ਤੁਹਾਨੂੰ ਪਤਾ ਹੁਣ ਆ ਜਿਹੜੇ ਗਾਂਹ ਪ੍ਰੀਖਿਆ ਦੇ ਜਿਹੜੇ ਆ ਉਹ ਸਮੇਂ ਆਈ ਜਾਂਦੇ ਆ, ਠੀਕ ਹੈ ਨਾ ਜੀ, ਪ੍ਰੀਖਿਆਵਾਂ ਹੁੰਦੀਆਂ ਨੇ।
ਹੂੰ ਜੀ ਬਿਲਕੁਲ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਹੱਲ ਹੋਣਾ ਚਾਹੀਦਾ, ਮੇਰਾ ਤੇ ਇਹ ਮੰਨਣਾ।
ਹੂੰ
ਅਸੀਂ ਰਾਜਨੀਤੀ ਰੋਜਨੀਤੀ ਉਹ ਤੇ ਸਾਰਾ ਕੁਝ ਇੱਕ ਸਾਈਡ ਤੇ ਰੱਖ ਕੇ ਸੋਚਦੇ ਹਾਂ ਕਿ ਯੂਨੀਵਰਸਿਟੀ ਦਾ ਮਾਹੌਲ ਪੜ੍ਹਾਈ ਵਾਲਾ ਹੋਣਾ ਚਾਹੀਦਾ, ਬੱਚਿਆਂ ਲਈ ਉਹ ਬਹੁਤ ਮੋਕਲਾ ਹੋਣਾ ਚਾਹੀਦਾ ਹੈ, ਮਤਲਬ ਕਿ ਸੁਹਿਰਦ ਯਾਰ ਸੰਵਾਦ ਹੋਣ, ਉੱਥੇ ਡਿਬੇਟ ਹੋਣ, ਠੀਕ ਹੈ ਨਾ।
ਜੀ।
ਇਹ ਤਾਂ ਉਹਨਾਂ ਦੇ ਵਿੱਚੋਂ ਨਿਕਲੇ ਬੰਦੇ ਜਿਹੜੇ ਆ ਜਾਂ ਜਿਹੜੇ ਸਾਡੇ ਬੱਚੇ ਆ, ਬੱਚੀਆਂ ਨੇ, ਉਹ ਸਾਨੂੰ ਅਗਵਾਈ ਦੇਣ।
ਹੂੰ ਅਗਾਂਹ ਵਧੂ ਹੋਵੇ, ਬਿਲਕੁਲ ਜੀ। ਹੂੰ ਹੂੰ
ਕੋਈ ਕਿਸੇ ਖੇਤਰ 'ਚ ਜਾਵੇ, ਕੋਈ ਕਿਸੇ ਖੇਤਰ 'ਚ ਜਾ। ਤੁਸੀਂ ਦੇਖੋ ਨਾ, ਪੀਯੂ ਦੇ ਵਿੱਚੋਂ ਨਿਕਲੇ ਕਿਆ ਕਿਆ ਮੁਕਾਮਾਂ ਤੇ ਪਹੁੰਚੇ।
ਹੂੰ ਬਿਲਕੁਲ।
ਸ਼ਾਇਦ ਮਨਮੋਹਨ ਸਿੰਘ ਜੀ ਵੀ ਇਹਨਾਂ ਦੇ ਵਿੱਚੋਂ ਇੱਕ ਸਨ।
ਹੂੰ
ਮਤਲਬ ਕਿ ਇੱਕ ਯਾਰ ਵਿਰਾਸਤ ਹੈ, ਤਾਂ ਅਸੀਂ ਉਮੀਦ ਕਰਦੇ ਹਾਂ ਕਿ ਇਹ ਵਿਰਾਸਤ ਹੋਰ ਵੀ ਚਾਰ ਚੰਨ ਲਾਵੇਗੀ ਅੱਗੇ ਜਾ ਕੇ।
ਕਿਆ ਬਾਤ। ਜੀ ਜੀ ਜੀ। ਇਸ ਨਿੱਕੇ ਨਿੱਕੇ ਮਸਲਿਆਂ 'ਚ ਫਸ ਕੇ ਸਾਰਾ ਕੁਝ ਖਰਾਬ ਨਾ ਹੋਵੇ।
ਹਾਂਜੀ, ਤਾਂ ਮੇਰਾ ਤਾਂ ਤੁਹਾਨੂੰ ਪਤਾ ਹਾਇਰ ਐਜੂਕੇਸ਼ਨ ਤੇ ਮੈਂ ਤਾਂ ਕਹਿੰਦਾ ਕਿ ਯਾਰ ਵੀ ਜੇ ਕਿਤੇ ਕਰਨ ਦਾ ਮੌਕਾ ਮਿਲੇ ਤੇ ਮੈਂ ਸਭ ਤੋਂ ਪਹਿਲਾਂ ਇਹਦੇ ਤੇ ਕੰਮ ਕਰਨਾ ਚਾਹੂੰਗਾ।
ਹੂੰ
ਵੀ ਮੈਂ ਬਦਕਿਸਮਤ ਆ ਕਿ ਮੈਂ ਨਹੀਂ ਪਹੁੰਚ ਸਕਿਆ, ਪਰ ਮੇਰੀ ਮਤਲਬ ਕਿ ਇੱਕ ਰੀਝ ਹੈ ਯਾਰ ਕਿ ਇਹ ਚੀਜ਼ਾਂ ਠੀਕ ਹੋਣੀਆਂ ਚਾਹੀਦੀਆਂ।
ਹੂੰ
ਸਾਡੇ ਮੁਲਕ 'ਚ ਕਿਉਂ ਨਹੀਂ ਕੈਂਬਰਿਜ ਬਣ ਸਕਦੀ?
ਜੀ।
ਠੀਕ ਹੈ ਨਾ ਜੀ, ਵੀ ਸਾਡੇ ਮੁਲਕ 'ਚ ਕਿਉਂ ਨਹੀਂ ਲੋਕ ਪੂਰੀ ਦੁਨੀਆ 'ਚੋਂ, ਜੇ ਤਕਸ਼ੀਲਾ ਸਾਡੇ ਸੀਗੀ ਤਾਂ ਹੁਣ ਅਸੀਂ ਤਕਸ਼ੀਲਾ ਕਿਉਂ ਨਹੀਂ ਬਣਾ ਸਕਦੇ ਯਾਰ?
ਹੂੰ ਹੂੰ ਜੀ। ਹੂੰ ਹਾਂ, ਕਿਤੇ ਨਾ ਕਿਤੇ ਤਾਂ ਅਸੀਂ ਮਾਰ ਖਾਧੀ ਹੈ ਨਾ, ਪਿੱਛੇ ਗਏ ਹਾਂ ਅੱਗੇ ਆਉਣ ਦੀ ਬਜਾਏ।
ਤਾਂ ਮਤਲਬ ਕਿ ਇਸ ਤਰ੍ਹਾਂ, ਹਾਂਜੀ, ਤੋਂ ਮੇਰਾ ਬਹੁਤ ਮਤਲਬ ਕਿ ਸੁਪਨਾ ਹੈ।
ਹੂੰ
ਮੈਂ ਤੇ ਮੇਰਾ ਬੇਟਾ ਵੀ ਐਵਰੇਜ ਹੀ ਹੈ ਮੇਰੇ ਵਰਗਾ। ਮੈਂ ਕਹਿੰਦਾ ਯਾਰ ਤੂੰ ਜਾਈ ਯੂਨੀਵਰਸਿਟੀ ਜਾਈ ਹੈ ਨਾ, ਮੈਂ ਤੈਨੂੰ ਮਿਲਣ ਆਇਆ ਕਰੂੰਗਾ ਜਾਂ ਇੱਦਾਂ ਉੱਦਾਂ ਉੱਦਾਂ। ਮਤਲਬ ਕਿ ਕੀ ਹਨਾ, ਆਪਾਂ ਕੁਛ ਨਹੀਂ ਲਿਆ ਜ਼ਿੰਦਗੀ 'ਚ, ਬਹੁਤਾ ਕੁਛ ਨਹੀਂ ਲਿਆ ਤਾਲੀਮ ਦੇ ਮਾਮਲੇ 'ਚ।
ਹੂੰ
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਯਾਰ ਇਹ ਢਾਂਚਾ ਜਿਹੜਾ ਨਾ ਸਾਡਾ ਦਰੁਸਤ ਹੋਣਾ ਚਾਹੀਦਾ ਪੂਰੇ ਇੰਡੀਆ 'ਚ।
ਜੀ।
ਤੇ ਸਾਨੂੰ ਤੇ ਖਾਸ ਤੌਰ ਤੇ ਪੰਜਾਬੀਆਂ ਨੂੰ ਜ਼ਰੂਰਤ ਹੈ ਹਾਇਰ ਐਜੂਕੇਸ਼ਨ ਦੀ।
ਹੂੰ
ਜਾਂਦੇ ਹੀ ਨਹੀਂ ਅਸੀਂ ਤਾਂ ਹਾਇਰ ਐਜੂਕੇਸ਼ਨ। ਜਿਹੜੇ ਬੱਚੇ ਜਾ ਰਹੇ ਯਾਰ, ਇਹਨਾਂ ਨੂੰ ਤੇ ਅਸੀਂ ਇੱਕ ਮਾਹੌਲ ਵਧੀਆ ਦਈਏ ਨਾ।
ਹੂੰ ਉਹਨਾਂ ਨੂੰ ਕਰਨ ਦਿਓ। ਜੀ।
ਤਾਂ ਖੈਰ ਚੰਗੀ ਖਬਰ ਜਿਹੜੀ ਹੈ ਉਹ ਇਹ ਆ ਰਹੀ ਆ ਕਿ VC ਸਾਹਿਬਾਂ ਤੇ ਰਜਿਸਟਰਾਰ ਦੋ ਮਹੱਤਵਪੂਰਨ ਅਹੁਦੇ ਹੁੰਦੇ ਆ ਕਿਸੇ ਵੀ ਯੂਨੀਵਰਸਿਟੀ ਦੇ ਵਿੱਚ, ਇੱਕ ਰਜਿਸਟਰਾਰ ਤੇ ਇੱਕ VC, ਦੋਨੇ ਹੀ ਸ਼ਾਇਦ ਦਿੱਲੀ ਲਈ ਰਵਾਨਾ ਹੋ ਗਏ ਆ, ਦਿੱਲੀ ਲਈ ਰਵਾਨਾ ਹੋ ਗਏ ਆ।
ਜੀ। ਤੇ ਵੀਸੀ ਦਾ। ਹੂੰ। ਤਾਂ ਕੋਈ ਹੱਲ ਹੋ ਸਕਦਾ। ਹੂੰ।
ਤਾਂ ਹੋ ਸਕਦਾ ਕਿ ਉੱਥੇ ਜਿਹੜੇ ਸਾਡੇ ਉੱਚ ਸਿੱਖਿਆ ਮੰਤਰੀ ਹੈ ਧਰਮਿੰਦਰ ਪ੍ਰਧਾਨ ਜੀ ਨੇ ਸ਼ਾਇਦ, ਕਿਉਂਕਿ ਮਾਲਵਿੰਦਰ ਕੰਗ ਨੇ ਅਗਸਤ ਦੇ ਵਿੱਚ ਮੰਗ ਪੱਤਰ ਇਹਨਾਂ ਨੂੰ ਹੀ ਦਿੱਤਾ ਸੀਗਾ, ਤਾਂ ਉਸ ਤੋਂ ਬਾਅਦ ਤੇ ਮੈਨੂੰ ਲੱਗਦਾ ਮਹਿਕਮਾ ਬਦਲਿਆ ਹੀ ਨਹੀਂ ਹੈ।
ਜੀ। ਇਹਨਾਂ ਨੂੰ ਦਿੱਤਾ ਸੀ। ਹੂੰ।
ਤੋ ਮਤਲਬ ਅਸੀਂ ਉਮੀਦ ਕਰ ਸਕਦੇ ਹਾਂ ਕਿ ਇਹ ਆਪਣਾ ਕੇਸ ਸਾਰਾ ਯੂਨੀਵਰਸਿਟੀ ਦਾ ਉੱਥੇ ਜਾ ਕੇ ਮਾਹੌਲ ਜਿੱਦਾਂ ਦਾ ਹੈਗਾ ਉਹ ਜਾ ਕੇ ਰੱਖਣਗੇ ਤੇ ਉਹ ਕੋਈ ਫੈਸਲਾ ਲੈ ਲੈਣ ਤੇ ਇਸ ਝੰਜਟ ਨੂੰ ਜਲਦੀ ਤੋਂ ਜਲਦੀ ਨਜਿੱਠ ਲਿਆ ਜਾਵੇ।
ਹੂੰ।
ਬਸ ਮੇਰਾ ਤੇ ਇਹੋ ਆ ਕਿ ਸਾਡੀ ਜਿਹੜੀ ਬਈ ਨਾਲੰਦਾ ਬਿਹਾਰ ਯੂਨੀਵਰਸਿਟੀ ਇਹ ਸਾਰਾ ਕੁਛ ਹੈ, ਤਕਸ਼ੀਲਾ ਵੀ ਤਾਂ ਸਾਡੀ ਸੀਗੀ ਨਾ ਕਿਸੇ ਸਮੇਂ, ਨਾਲੰਦਾ ਯੂਨੀਵਰਸਿਟੀ ਇੱਕ ਸ਼ਾਇਦ ਟੈਕਸਲਾ ਕੁਛ ਇਸ ਤਰ੍ਹਾਂ ਦਾ ਵੀ ਸੀ ਕਿ ਮੈਂ ਪੜ੍ਹਿਆ ਸੀ ਕਿਤੇ ਕਨਸੈਪਟ ਕੁਛ ਇਸ ਤਰ੍ਹਾਂ ਦੀ ਵੀ ਸੀਗੀ ਕਿ ਉਹ ਤਕਸ਼ੀਲਾ ਨੂੰ ਕਹਿੰਦੇ ਨੇ।
ਜੀ। ਹੂੰ। ਜੀ। ਹੂੰ। ਨਹੀਂ, ਮੈਨੂੰ ਨਹੀਂ ਪਤਾ ਜੀ, ਜਿਹਦੇ ਬਾਰੇ ਜਾਣਕਾਰੀ ਨਹੀਂ।
ਹਾਂਜੀ, ਵੀ ਵਿਰਾਸਤ ਉਸ ਟਾਈਮ ਤੁਸੀਂ ਦੇਖੋ ਕਿ ਇੰਡੀਆ ਕੋਲ ਯੂਨੀਵਰਸਿਟੀ ਸੀ, ਇਹ ਕਿੰਨੀ ਮਹਾਨ ਪਰੰਪਰਾ ਸੀਗੀ।
ਹੂੰ। ਹੂੰ।
ਤੁਸੀਂ ਗੁਰੂਕੁਲ ਉਹ ਵੇਖੋ ਕਿੱਡੀ ਪਰੰਪਰਾ ਤਗੜੀ ਸੀ, ਗੁਰੂਕੁਲ ਚ ਨਹੀਂ ਜਾਂਦੇ ਹੁੰਦੇ ਸੀ ਬੱਚੇ।
ਜੀ। ਗੁਰੂਕੁਲ, ਗੁਰੂਕੁਲ, ਬਿਲਕੁਲ। ਹੂੰ। ਗੁਰੂਕੁਲ, ਤਕਸ਼ਲਾ, ਇਹਨਾਂ ਦੇ ਬਾਰੇ ਤਾਂ ਪਤਾ ਹੈ, ਤੇ ਚਲੋ ਇਹ ਜਿਹੜਾ ਤੁਸੀਂ ਦੂਸਰਾ ਨਾਮ ਲੈ ਰਹੇ ਹੋ ਉਹਦੇ ਬਾਰੇ ਨਹੀਂ ਪਤਾ।
ਉਹ ਮੈਨੂੰ ਲੱਗਦਾ ਅੰਗਰੇਜ਼ੀ ਚ ਨਾਮ ਉਹ ਤੁਸੀਂ ਇੱਕ ਫਿਲਮ ਦੇਖੀ ਹੋਣੀ ਮੁਹੱਬਤੇਂ ਸ਼ਾਇਦ, ਉਹ ਗੁਰੂਕੁਲ ਦੇ ਵਿੱਚ ਹੀ ਬਣੀ ਹੈ ਨਾ, ਅਮਿਤਾਭ ਬੱਚਨ ਤੇ ਸ਼ਾਹਰੁਖ ਖਾਨ ਦੀ।
ਹਾਂ, ਬਿਲਕੁਲ ਜੀ, ਜੀ, ਬਿਲਕੁਲ ਬਿਲਕੁਲ। ਅਮਿਤਾਭ ਬੱਚਨ।
ਅਮਿਤਾਭ ਬੱਚਨ ਜਿੱਥੋਂ ਦੁਬਾਰਾ ਮਤਲਬ ਕਿ ਪਰਦੇ ਤੇ ਛਾ ਗਏ ਸਨ।
ਹੂੰ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਹਾਂ, ਤਕਸ਼ੀਲਾ ਦਾ ਨਾਮ ਹੀ ਉਹ ਟੈਕਸਲਾ।
ਜੀ।
ਤੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਠੀਕ ਹੋਣੀਆਂ ਚਾਹੀਦੀਆਂ ਯਾਰ। ਬਸ ਇਹੋ ਹੈ ਕਿ ਸਾਰਾ ਕੁਝ ਕਰੋ ਪਰ ਤੁਹਾਡਾ ਸਿੱਖਿਆ ਦਾ ਢਾਂਚਾ ਜਿਹੜਾ ਨਾ ਫਨੇ ਖਾਂ ਹੋਣਾ ਚਾਹੀਦਾ।
ਹੂੰ।
ਮੈਂ ਛੋਟਾ ਜਿਹਾ ਹੁੰਦਾ ਲੋਕਾਂ ਨੂੰ ਦੇਖਦਾ ਹੁੰਦਾ ਸੀ ਤੇ ਜੇ ਕੋਈ ITI ਕਰ ਰਿਹਾ ਹੁੰਦਾ ਸੀਗਾ ਨਾ ਤੇ ਕਹਿੰਦਾ ਫਲਾਣਾ ITI ਚ ਪੜ੍ਹਦਾ ਯਾਰ, ਸਾਡੇ ਵਿੱਚੋਂ ਜਿਹੜੇ ਜਾਂਦਾ ਅਸੀਂ ਉਹਨਾਂ ਨੂੰ ਬੜਾ ਵੱਡਾ ਸਮਝਦੇ ਸੀ, ਫਲਾਣਾ ਇੰਜੀਨੀਅਰਿੰਗ ਕਰ ਰਿਹਾ।
ਹੂੰ। ਜੀ।
ਅੱਜ ਸਾਡੇ ITI ਕਿੱਥੇ ਚੱਲ ਗਏ, ਜਦ ਕਿ ਅੱਜ ਸਾਨੂੰ ਜ਼ਰੂਰਤ ਜ਼ਿਆਦਾ ਹੈ ਵੈਸੇ ਜੇ ਤੁਸੀਂ ਦੇਖੋਗੇ।
ਹੂੰ। ਜ਼ਰੂਰਤ ਜ਼ਿਆਦਾ, ਬਿਲਕੁਲ ਬਿਲਕੁਲ। ਕਿੱਤਾ ਮੁਖੀ ਸਿੱਖਿਆ ਜਿਹੜੀ ਉਹ ਅੱਜ ਜ਼ਿਆਦਾ ਜ਼ਰੂਰੀ ਹੈ।
ਹਾਂਜੀ, ਅੱਜ ਕਿੱਤਾ ਮੁਖੀ ਸਿੱਖਿਆ ਦਾ ਮੁੱਲ ਪੈ ਰਿਹਾ ਹੈ, ਅੱਜ ਮੁੱਲ ਪੈ ਰਿਹਾ ਹੈ।
ਹੂੰ। ਜੀ।
ਬਾਹਰਲੇ ਮੁਲਕਾਂ 'ਚ ਪੂਰੀ ਦੁਨੀਆ ਦੇ ਵਿੱਚ ਜ਼ਰੂਰਤ ਹੈ ਸਕਿਲਡ ਲੋਕਾਂ ਦੀ।
ਹੂੰ।
ਅੱਜ ਸਾਡੇ ਕੋਲ ਢਾਂਚਾ ਹੀ ਹੈ ਨਹੀਂ ਸਰ, ਢਾਂਚਾ ਹੀ ਹੈ ਨਹੀਂ।
ਜੀ।